ਆਓ ਜੀ, ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਦਿਓਲ ਸਪੇਅਰ ਪਾਰਟ ਤੇ ਤੁਹਾਡਾ ਸਵਾਗਤ ਹੈ ਜੀ, ਤੇ ਆਸ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਉਸ ਵਾਹਿਗੁਰੂ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿ ਤੁਹਾਡੇ ਘਰਾਂ ਪਰਿਵਾਰਾਂ ਵਿੱਚ ਖੁਸ਼ੀਆਂ ਖੇੜੇ ਵਰਤਣ, ਤੰਦਰੁਸਤੀਆਂ ਬਖਸ਼ੇ ਮਾਲਕ, ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਹਰ ਮੈਦਾਨ ਫਤਿਹ ਕਰੋ। ਸੋ ਅਰਦਾਸ ਬੇਨਤੀਆਂ ਕਰਨ ਤੋਂ ਬਾਅਦ ਅੱਜ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਕਿ ਆ ਗਿਆ ਜੀ ਸੀਜ਼ਨ ਸਪਰੇਹਾਂ ਦਾ। ਸੋ ਜਿਹੜਾ ਪੈਟਰੋਲ ਵਾਲੇ ਆਪਣੇ ਪੰਪ ਹੁੰਦੇ ਆਪਣੇ ਸਪਰੇਅ ਕਰਨ ਦੇ ਲਈ, ਉਹਦਾ ਜਿਹੜਾ ਸਮਾਨ ਆਪਣੇ ਪਿੰਡੋਂ ਮੁਸ਼ਕਲ ਨਾਲ ਮਿਲਦਾ ਸੀ, ਪਹਿਲਾਂ ਸ਼ਹਿਰ ਜਾਣਾ ਪੈਂਦਾ ਸੀ। ਸੋ ਉਹ ਆਪਾਂ ਡਿਮਾਂਡ ਪੂਰੀ ਕਰਤੀ। ਪਿਛਲੀ ਵਾਰ ਥੋੜ੍ਹਾ ਥੋੜ੍ਹਾ ਸਮਾਨ ਲਿਆਂਦਾ ਸੀਗਾ ਜਿੰਨੀ ਕੁ ਡਿਮਾਂਡ ਸੀਗੀ, ਤੇ ਇਸ ਵਾਰ ਕੋਸ਼ਿਸ਼ ਕਰੀ ਆ ਕਿ ਆਪਾਂ ਜਿਹੜੀਆਂ ਆਈਟਮਾਂ ਨੇ ਆਪਾਂ ਪੈਟਰੋਲ ਪੰਪ ਦੀਆਂ, ਜਿਹੜੇ ਆਪਣੇ ਬੈਟ ਆਉਂਦੇ ਆ ਪੈਟਰੋਲ ਵਾਲੇ ਪੰਪ ਜੀ, ਆਪਾਂ ਲਗਭਗ ਸਾਰੀਆਂ ਆਈਟਮਾਂ ਪਾਉਂਦੇ ਨੇ ਆਪਾਂ ਲੋਹਟ ਬੱਦੀ ਦਿਓਲ ਸਪੇਅਰ ਪਾਰਟ ਤੇ ਤੁਹਾਨੂੰ ਆਪਾਂ ਅਵੇਲੇਬਲ ਕਰਾਤੀਆਂ ਜੀ। ਆਹ ਪਿਆ ਜੀ 2TL ਦੀਆਂ ਪੁੜੀਆਂ, ਪਲੱਗ ਹੋ ਗਏ, ਕੌਲੀਆਂ ਹੋ ਗਈਆਂ ਜਿਹੜੀਆਂ ਇਹਨਾਂ ਦੀਆਂ, ਜਿਹੜੀਆਂ ਛੋਟੀਆਂ ਵੱਡੀਆਂ ਜੋ ਵੀ ਹੁੰਦੀਆਂ ਨੇ, ਸਪਰੇਅ ਪਾਈਪਾਂ ਹੋ ਗਈਆਂ ਜੀ, ਇਹਦੀਆਂ ਗੰਨ ਹੋ ਗਈ ਜੀ, ਤੇ ਰੱਸੀਆਂ ਜਿਹੜੀਆਂ 2 ਸੁਰਾਖੀ, 4 ਸੁਰਾਖੀ, 3 ਸੁਰਾਖੀ, ਜੋ ਵੀ ਤੁਹਾਨੂੰ ਚਾਹੀਦੀਆਂ ਨੇ ਜੀ, 4 ਸਟ੍ਰੋਕ, 2 ਸਟ੍ਰੋਕ, ਜਿਹੜਾ ਵੀ ਚਾਹੀਦਾ, ਪਿਸਟਨ ਚਾਹੀਦਾ ਜੀ, ਕੌਲੀਆਂ, ਬਾਲ, ਹਰ ਜਿਹੜਾ ਸਮਾਨ ਆ ਤੁਹਾਨੂੰ ਪੰਪਾਂ ਦਾ ਸਾਡੇ ਕੋਲੇ ਹਰ ਸਮੇਂ ਤੁਹਾਨੂੰ ਹਾਜ਼ਰ ਮਿਲੂਗਾ ਜੀ। ਇਸ ਤੋਂ ਇਲਾਵਾ ਜੇਕਰ ਕੋਈ ਡਿਮਾਂਡ ਵੀਰ ਲਿਖਾਉਣੀ ਚਾਹਵੇ, ਨਵਾਂ ਪੰਪ ਮੰਗਾਉਣਾ ਚਾਹਵੇ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਬਹੁਤ ਘੱਟ ਰੇਟਾਂ ਤੇ ਆਪਾਂ ਮੰਗਾ ਕੇ ਦੇਵਾਂਗੇ ਜੀ। ਤੇ ਜਿਹੜੇ ਮਿਸਤਰੀ ਵੀਰ ਆਪਣੇ ਕੰਮ ਕਰਦੇ ਨੇ ਪੰਪਾਂ ਦਾ, ਉਹਨਾਂ ਦੇ ਧਿਆਨ 'ਚ ਵੀ ਇਹ ਗੱਲ ਲਿਆ ਦਿਓ ਕਿ ਆਪਣੇ ਕੋਲ ਜਿਹੜਾ ਸਮਾਨ ਆ, ਕੋਈ ਜੈਨ ਨੇ, ਕੋਈ ਕਰੈਂਕਾਂ ਨੇ, ਕੌਲੀਆਂ, ਪਲੱਗ, ਕਾਰਬੋਰੇਟਰ, ਜੋ ਵੀ ਜੈਨ, ਕਰੈਂਕ, ਕਲੱਚ, ਲੈਦਰ ਕੁਛ ਚਾਹੀਦਾ, 4 ਸਟ੍ਰੋਕ ਪਿਸਟਨ ਚੱਲਿਆ, ਸਲੀਵ, ਸਾਰਾ ਕੁਝ ਆਪਣੇ ਕੋਲੇ ਹਾਜ਼ਰ ਮਿਲੂਗਾ ਜੀ ਤੁਹਾਨੂੰ। ਪੈਟਰੋਲ ਕਿੱਟਾਂ ਹੋ ਗਈਆਂ ਜੀ। ਇਸ ਤੋਂ ਇਲਾਵਾ ਜਿਹੜੀ ਕੁਆਲਿਟੀ ਹੋਊਗੀ ਜਿਵੇਂ ਪੂਰੀ ਵਧੀਆ ਹੋਊਗੀ, ਕੋਈ ਐ ਨਹੀਂ ਹੈਗਾ। ਪਰ ਇਹ ਇੱਕ ਗੱਲ ਆ ਵੀਰੇ, ਹੁੰਦਾ ਜਿਹੜਾ ਮਾਲ ਆ ਸਾਰਾ ਚਾਈਨਾ ਦਾ ਹੁੰਦਾ। ਜਿਹੜੇ ਪੰਪ ਨੇ ਨਾ, ਇਹ ਚਾਈਨਾ ਦੀ ਕਾਢ ਆ, ਇਸ ਕਰਕੇ ਇਹਦੀ ਗਾਰੰਟੀ ਕੋਈ ਨਹੀਂ ਹੁੰਦੀ, ਬਸ ਇਹ ਚੱਲਣ ਤੇ ਡਿਪੈਂਡ ਕਰਦਾ। ਪਰ ਫਿਰ ਵੀ ਆਪਾਂ ਕੋਸ਼ਿਸ਼ ਕਰੀਦੀ ਵੀ ਆਪਾਂ ਜਿਹੜੇ ਆਪਣੇ ਵਿਸ਼ਵਾਸ ਵਾਲੇ ਬੰਦੇ ਨੇ, ਆਪਾਂ ਉਹਨਾਂ ਤੋਂ ਸਮਾਨ ਲੈਂਦੇ ਆ। ਸੋ ਜਿਹੜਾ ਸਮਾਨ ਮੰਗਾਇਆ ਪੈਟਰੋਲ ਪੰਪਾਂ ਦਾ, ਆਪਣੇ ਕੋਲੇ ਤੁਹਾਨੂੰ ਸਾਰਾ ਕੁਝ ਹਾਜ਼ਰ ਮਿਲੂਗਾ ਜੀ। 2TL ਤੋਂ ਲੈ ਕੇ ਇਹਦੇ ਜਿੰਨੇ ਵੀ ਆਪਣੇ ਪਿਸਟਨ, ਕਰੈਂਕ ਜਿਹੜਾ ਹੋ ਗਈਆਂ ਜੀ ਆਪਣੀਆਂ, ਜੋ ਵੀ ਸਮਾਨ ਆਪਾਂ ਨੂੰ ਪੰਪ ਦੇ ਵਿੱਚ ਰਿਪੇਅਰ ਕਰਨ ਤੇ ਲੋੜ ਪੈਂਦਾ, ਖੜਤ ਪੈਂਦੀ ਆ, ਤਾਂ ਆਪਾਂ ਮੌਕੇ ਤੇ ਤੁਹਾਡਾ ਹੱਲ ਕਰਕੇ ਦੇਵਾਂਗੇ ਜੀ। ਦਿਓਲ ਸਪੇਅਰ ਪਾਰਟ, ਲੋਹਟ ਬੱਦੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਤੱਕ ਇਹ ਜਾਣਕਾਰੀ ਪਹੁੰਚ ਸਕੇ ਜੀ। ਧੰਨਵਾਦ ਜੀ।